ਇਹ ਥਾਣਾ ਲੋਈਆ ਦੇ ਵਿੱਚ ਇੱਕ ਕੰਗਕਲਾ ਪਿੰਡ ਪੈਂਦਾ ਕੰਗਕਲਾ ਤੋਂ ਅਸੀਂ ਜਦੋਂ ਕਾਕੜ ਕਲਾ ਨੂੰ ਜਾਂਦੇ ਆ ਉੱਥੇ ਰਸਤੇ ਦੇ ਵਿੱਚ ਅ ਜਿਵੇਂ ਮੋਟਰ ਹਵਲ ਜਿਹੜੀ ਖੇਤ ਹੁੰਦੇ ਨੇ ਨਾ ਉੱਥੇ ਇੱਕ ਕੁਆਟਰ ਬਣੇ ਹੋਏ ਸੀ ਜਿੱਥੇ ਲੇਬਰ ਰਹਿੰਦੀ ਸੀ ਤਾਂ ਇਹ ਮੋਟਰ ਦਾ ਜਿਹੜਾ ਮਾਲਕ ਹੈਗੇ ਕੁਲਵਿੰਦਰ ਸਿੰਘ ਹੈਗੇ ਨੇ ਨੰਬਰਦਾਰ ਹੈਗੇ ਕੰਗਕਲਾ ਪਿੰਡ ਦੇ ਉਹਨਾਂ ਇਹ ਜ਼ਮੀਨ ਦੇ ਉੱਤੇ ਮਾਲਕ ਨੇ ਇਹਨਾਂ ਦੀ ਮੋਟਰ ਰੱਖੀ ਸੀ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਹੈਗੇ ਸੀ ਉਹ ਉੱਥੇ ਇਹਨਾਂ ਦੇ ਜਿਹੜੇ ਪੁਰਾਣਾ ਘਰ ਸੀ ਜਿਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਕਨਵਰਟ ਕੀਤਾ ਲੇਬਰ ਹਾਊਸ ਦੇ ਵਿੱਚ ਉੱਥੇ ਜਿਹੜੇ ਹੈਗੇ ਨੇ ਇੱਕ ਪਰਿਵਾਰ ਜਿਹੜਾ ਪ੍ਰਵਾਸੀ ਪਰਿਵਾਰ ਹੈ ਉਹ ਰਹਿ ਰਿਹਾ ਸੀ ਤਾਂ ਜਿਹੜਾ ਪ੍ਰਵਾਸੀ ਪਰਿਵਾਰ ਰਹਿ ਰਿਹਾ ਸੀ ਉਹ ਰਹਿ ਰਿਹਾ ਸੀ ਉਹਦੇ ਵਿੱਚ ਇੱਕ ਲੇਡੀ ਸੀ ਵਿਧਵਾ ਲੇਡੀ ਸੀ ਵਿਡੋ ਜਿਹੜੀ ਲੇਡੀ ਸੀ ਉਹਦੀ ਉਮਰ ਕਰੀਬ 35 36 ਸਾਲ ਸੀ ਇੱਕ ਉਹਦੇ ਬੇਟੇ ਰਹਿੰਦੀ ਸੀ ਜਿਹਦੀ ਉਮਰ 18-19 ਸਾਲ ਦੀ ਉਮਰ ਸੀ ਉਹ ਐਂਡ ਉਹਦੀ ਬੇਟੀ ਅੱਗੇ ਮੈਰਿਡ ਸੀ ਉਹਦੇ ਕੋਲੇ 5 ਕਿ ਮਹੀਨੇ ਦਾ ਬੱਚਾ ਸੀ ਤੇ ਇੱਕ ਜਿਹੜੀ ਲੇਡੀ ਹੈਗੀ ਸੀ ਉਹਦਾ ਸਾਨੇ ਲਾਉ ਜਿਹੜਾ ਜਵਾਈ ਸੀ ਉਸਦੀ ਬੇਟੀ ਦਾ ਜਿਹੜਾ ਹਸਬੰਡ ਸੀ ਉਹ ਵੀ ਉੱਥੇ ਰਹਿ ਰਿਹਾ ਸੀ ਤੇ ਨਾਲ ਉਹਦੇ ਇੱਕ 11 ਸਾਲ ਦਾ ਬੱਚਾ ਇੱਕ 10 ਸਾਲ ਦਾ ਬੱਚਾ ਵੀ ਰਹਿ ਰਿਹਾ ਸੀ ਜਿਹੜੀ ਹੈਗੀ ਹੈ 23 ਤੇ 24 ਦੀ ਜਿਹੜੀ ਇੰਟਰਵਿਊਿੰਗ ਨਾਈਟ ਸੀ ਸ਼ਨੀਵਾਰ ਆਪਣੇ ਸੰਡੇ ਦੀ ਤੇ ਮੰਡੇ ਦੀ ਇੰਟਰਵਿਊਨਿੰਗ ਨਾਈਟ ਉਸ ਦਿਨ ਉਸ ਰਾਤ ਨੂੰ ਇੰਟਰਵਿਊਨਿੰਗ ਨਾਈਟ ਨੂੰ ਇੱਕ ਇਨਸੀਡੈਂਟ ਹੁੰਦੇ ਆ ਜਿਹੜੀ ਬੜੀ ਸੈਂਸੇਸ਼ਨਲ ਇਨਸੀਡੈਂਟ ਸੀ ਸਾਡੇ ਕੋਲ ਮਾਰਨਿੰਗ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ 24 ਤਰੀਕ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ 23 ਤੇ 24 ਦੀ ਦਰਮਿਆਨੀ ਰਾਤ ਨੂੰ ਤੁਸੀਂ ਕਹਿ ਸਕਦੇ ਹੋ ਕਿ ਸੋਮਵਾਰ अर्ਲੀ ਮਾਰਨਿੰਗ ਐਤਵਾਰ ਦੀ ਰਾਤ ਤੇ ਸੋਮਵਾਰ ਦੀ अर्ਲੀ ਮਾਰਨਿੰਗ ਨੂੰ ਚਾਰ ਜਿਹੜੇ ਅਣਪਛਾਤੇ ਵਿਅਕਤੀ ਉਥੇ ਆਉਂਦੇ ਆ ਰਾਤ ਨੂੰ ਜਿਹੜੇ ਦਰਵਾਜ਼ਾ ਤੋੜ ਕੇ ਜਿਹੜੇ ਕਮਰੇ ਦੇ ਵਿੱਚੇ ਪਿੱਛੇ ਆਪਣਾ ਰਾਤ ਨੂੰ ਸੁੱਤੇ ਪਏ ਸੀ ਉਥੇ ਆ ਕੇ ਇਹਨਾਂ ਨੇ ਉਹਨਾਂ ਨਾਲ ਮਾਰਕਟਾਈ ਕੀਤੀ ਔਰ ਜਿਹੜੀ ਲੇਡੀ ਹੈਗੀ ਜਿਹਦੀ ਉਮਰ ਪੈ ਦੱਸਿਆ ਕਿ 35-36 ਸਾਲ ਸੀ ਉਹਦੇ ਨਾਲ ਇਹ ਜਿਹੜੇ ਚਾਰ ਨੌਜਵਾਨ ਵਿਅਕਤੀ ਆਏ ਸੀ ਉਹਨਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਉਹਦੇ ਨਾਲ ਗੈਂਗ ਰੇਪ ਕੀਤਾ ਜਿਹੜਾ ਉਹ ਜਵਾਈ ਸੀ ਉਸ ਨੂੰ ਉਹਨਾਂ ਨੇ ਨਾਲ ਦੇ ਕਮਰੇ 'ਚ ਬੰਦ ਕੀਤਾ ਤੇ ਪਲੱਸ ਜਿਹੜਾ ਹੈਗਾ ਉਹਦੀ ਬੇਟੀ ਨਾਲ ਇੱਕ ਜਣੇ ਨੇ ਉਹਦੀ ਬੇਟੀ ਨਾਲ ਜਿਹੜਾ ਰੇਪ ਕੀਤਾ ਤਾਂ ਇਹ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਉਸ ਤੋਂ ਬਾਅਦ ਜਿਹੜੇ ਇਹ ਚਾਰੋਂ ਵਿਅਕਤੀ ਸੀ ਇਹ ਉੱਥੇ ਕਰੀਬ 1 ਘੰਟੇ ਦੇ ਕਰੀਬ ਉੱਥੇ ਇਹਨਾਂ ਨੇ ਸਮਾਂ ਬਤਾਇਆ ਇਹਨਾਂ ਨੇ ਉੱਥੇ ਉਹ ਜਿਹੜਾ ਮਾਲਕ ਸੀ ਉੱਥੇ ਜਗ੍ਹਾ ਦਾ ਉਹਦੀ ਕੋਈ ਦਾਰੂ ਵੀ ਇੱਕ ਕਮਰੇ ਦੇ ਵਿੱਚ ਪਈ ਸੀ ਵਿਦੇਸ਼ੀ ਸ਼ਰਾਬ ਦੀ ਕੋਈ ਬੋਤਲ ਪਈ ਸੀ ਉਹ ਵੀ ਉਹਨੇ ਇਹਨਾਂ ਨੇ ਬਾਅਦ ਦੇ ਵਿੱਚ ਜਾਣ ਲੱਗਿਆਂ ਨੇ ਸੇਵਨ ਕੀਤਾ ਉੱਥੇ ਕੀਤੀ ਐਂਡ ਉਤੋਂ ਚੋਰੀ ਇਹਨਾਂ ਨੇ ਸਮਾਨ ਵੀ ਕੀਤਾ ਉੱਥੇ ਮੋਟਰ ਦੀਆਂ ਤਾਰਾਂ ਸੀ ਕੋਈ ਸਕ੍ਰੈਪ ਸੀ ਤੇ ਇੱਕ ਜਿਹੜਾ ਹੈਗਾ ਉਹਦਾਂ ਦਾ ਹੋਰ ਜਿਹੜਾ ਸਮਾਨ ਖੇਤੀ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਉਹ ਸਮਾਨ ਜਿਹੜਾ ਹੈਗਾ ਇਹਨਾਂ ਨੇ ਚੋਰੀ ਕੀਤਾ ਤਾਂ ਇਹ ਸਾਡੇ ਕੋਲ ਜਦੋਂ ਇਨਫਾਰਮੇਸ਼ਨ ਆਈ ਇਹਨੂੰ ਅਸੀਂ ਬੜੇ ਸੰਜੀਦਗੀ ਨਾਲ ਅ ਅਸੀਂ ਇਹਨੂੰ ਇਨਵੈਸਟੀਗੇਟ ਕੀਤਾ ਸਭ ਤੋਂ ਪਹਿਲਾਂ ਸਾਡੀ ਲੀਗਲ ਰਿਕੁਆਇਰਮੈਂਟ ਐਫ ਆਈ ਆਰ ਦਰਜ ਕਰਨੀ ਸੀ ਉਹ ਰਿਕੁਆਇਰਮੈਂਟ ਕੀਤੀ ਇਹਨਾਂ ਦੋਨਾਂ ਜਿਹੜੀਆਂ ਵਿਕਟਮ ਸੀ ਉਹਨਾਂ ਦਾ ਪ੍ਰੋਪਰ ਮੈਡੀਕਲ ਕਰਵਾਇਆ ਗਿਆ ਜੇ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਇਹਨੂੰ ਅੱਗੇ ਲੈ ਕੇ ਜਾਣਾ ਸੀ ਤਫ਼ਤੀਸ਼ ਨੂੰ ਉਹਦੇ ਵਿੱਚ ਮੇਰੇ ਵੱਲੋਂ ਆਪਣੀ ਸੁਪਰਵਾਈਜ਼ਨ ਦੇ ਵਿੱਚ ਸਾਡੇ ਐਸ ਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ ਇਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਜਿਹੜੀਆਂ ਨੇ ਟੀਮਸ ਗਠਿਤ ਕੀਤੀਆਂ ਜਿਹਦੇ ਵਿੱਚ ਸਾਡੇ ਅੱਗੇ ਡੀਐਸਪੀ ਡੀ ਮਿਸਟਰ ਇੰਦਰਜੀਤ ਹਸੈਣੀ ਡੀਐਸਪੀ ਸਾਡੇ ਸ਼ਾਹਕੋਟ ਮਿਸਟਰ ਓਂਕਾਰ ਸਿੰਘ ਬਰਾੜ ਸਾਡੇ ਇਨਸਪੈਕਟਰ ਲੋਈਆ ਗੁਰਸ਼ਰਨ ਸਿੰਘ ਸਬ ਇਨਸਪੈਕਟਰ ਤੇ ਸਾਡੇ ਇਨਸਪੈਕਟਰ ਸੀਆਈਏ ਜਿਨ੍ਹਾਂ ਨੇ ਇਸ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਮੈਂਨ ਰੋਲ ਨਭਾਇ ਇਨਸਪੈਕਟਰ ਪੁਸ਼ਪ ਵਾਲੀ ਤੇ ਪਿੱਛੇ ਤੁਸੀਂ ਸਾਡੇ ਨਾਲ ਦੇਖ ਰਹੇ ਹੋ ਕਿ ਇਹ ਜਿਹੜੇ ਸਾਡੀ ਸਾਰੀ ਟੀਮ ਹੈ ਜਿਹੜੀ ਸੀਏਜੀ ਦੇ ਵਿੱਚ ਤਨਾਤ ਹੈ ਤੇ ਵੱਖ-ਵੱਖ ਤਾਨਿਆਂ ਦੇ ਵਿੱਚ ਤਨਾਤ ਹੈ ਇਹਨਾਂ ਸਾਰਿਆਂ ਵੱਲੋਂ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਗਈ ਤਾਂ ਸਾਡੇ ਕੋਲ ਇੱਕ ਲੀਡ ਜਿਹੜੀ ਹੈਗੀ ਇਹਦੇ ਵਿੱਚ ਆਉਂਦੀ ਆ ਕਿ ਇਹ ਜਿਹੜੇ ਅਸੀਂ ਟੈਕਨੀਕਲ ਇਨਪੁਟ ਦੇ ਉੱਤੇ ਹਿਊਮਨ ਜਿਹੜੀ ਇੰਟੈਲੀਜੈਂਸ ਸੀ ਉਹਦੇ ਜਿਹੜੀ ਇਨਪੁਟ ਆਈ ਸਾਡੇ ਕੋਲ ਉਹਦੇ ਬੇਸਿਸ ਦੇ ਉੱਤੇ ਅਸੀਂ ਸਾਰੇ ਏਰੀਆ ਨੂੰ ਅਸੀਂ ਖੰਘਾ ਰਹੇ ਸੀ ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈਗਾ মিডিਆ ਵੱਲੋਂ ਕਾਫੀ ਸਹਿਯੋਗ ਕੀਤਾ ਗਿਆ ਤੇ ਲੋਕਲ মিডিਆ ਵੱਲੋਂ ਵੀ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਤੁਹਾਡੇ ਸਾਰਿਆਂ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ ਤਾਂ ਅਸੀਂ ਜਿਹੜੀ ਹੈਗੀਆਂ ਵੱਖ-ਵੱਖ ਫੁਟੇਜ ਸੀਸੀਟੀਵੀ ਫੁਟੇਜ ਨੂੰ ਦੇਖਿਆ ਉਸ ਏਰੀਆ ਦੇ ਵਿੱਚ ਜਿਹੜੀ ਮੂਵਮੈਂਟ ਨੂੰ ਟਰੈਕ ਕੀਤਾ ਕਿ ਉਸ ਪੱਡਿਕੁਲਰ ਏਰੀਆ ਦੇ ਵਿੱਚ ਉਸ ਟਾਈਮ ਉਸ ਰਾਤ 23 ਤੇ 24 ਦੀ ਰਾਤ ਨੂੰ ਕਿਹੜੇ-ਕਿਹੜੇ ਮੂਵਮੈਂਟ ਹੁੰਦੀ ਹੈ ਕਿੰਨੀਆਂ ਗੱਡੀਆਂ ਆਉਂਦੀਆਂ ਨੇ ਜਾਂ ਕਿਹੜੇ ਮੋਟਰਸਾਈਕਲ ਆਉਂਦੇ ਨੇ ਜਾਂ ਕਿਹੜੇ ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਹੁੰਦੀ ਹੈ ਤਾਂ ਉਸ ਆਧਾਰ ਦੇ ਉੱਤੇ ਅਸੀਂ ਅਸੀਂ ਇੱਕ ਜ਼ੀਰੋਡਾਉਨ ਏਰੀਆ ਵੀ ਕੀਤਾ ਤੇ ਕੁਝ ਸਾਡੇ ਕੋਲ ਫਿਰ ਇਨਪੁਟ ਆਈ ਤਾਂ ਉਸ ਦੇ ਬੇਸ ਦੇ ਉੱਤੇ ਚਾਰ ਦੋਸ਼ੀ ਅਸੀਂ ਨਾਮਜ਼ਦ ਕੀਤੇ ਜਿਹੜੇ ਚਾਰ ਦੋਸ਼ੀ ਨਾਮਜ਼ਦ ਕੀਤੇ ਉਹਨਾਂ ਦੇ ਵਿੱਚ ਇੱਕ ਸਾਜਨ son of mark ਇੱਕ ਰੋਕੀ ਨਾਂ ਦਾ ਵਿਅਕਤੀ ਹੈਗਾ ਇਹਦਾ son of लेट शौकत ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਇਹ ਨਾਂ ਦਾ ਵਿਅਕਤੀ ਹੈਗਾ ਇਹਦਾ son of लेट शौकत ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼ ਇਹ ਉੱਤੇ ਲੋਈਆਂ ਦੇ ਨੇੜੇ ਇੱਕ ਜਲੰਧਰ ਪਬਲਿਕ ਸਕੂਲ ਹੈਗਾ ਉਹਦੇ ਨੇੜੇ ਇੱਕ ਜਿਹੜੀ ਹੈਗੀ ਗੁਰਦਾਨਿਕਪੁਰਾ ਬਸਤੀ ਹੈਗੀ ਆ ਤੇ ਇੱਕ ਬਸਤੀ 1 ਐ ਇੱਕ 2 ਐ ਇਸ ਤਰ੍ਹਾਂ ਕਰਕੇ ਉੱਥੇ ਜਲੰਧਰ ਪਬਲਿਕ ਸਕੂਲ ਲੋਈਆਂ ਦੇ ਨੇੜੇ ਤੇ ਇਹ ਜਿਹੜੇ ਹੈਗੇ ਨੇ ਤਿੰਨ ਜਣੇ ਰਹਿਣ ਵਾਲੇ ਸੀ ਇੱਕ ਜਿਹੜਾ ਹੈਗਾ ਬਸਤੀ ਦਾ ਲੱਗਦਾ ਸੀ ਤਾਂ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਅਸੀਂ ਇਹਦੇ ਵਿੱਚ ਨਾਮਜ਼ਦ ਕੀਤਾ ਜਿਹੜੇ ਕਿ ਸਾਡੇ ਕੋਲ ਫਿਰ ਉਸ ਤੋਂ ਬਾਅਦ ਸਾਡੇ ਜਿਹੜੀ ਪੁਖਤਾ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅੱਜ 29 ਤਰੀਕ ਨੂੰ ਅਸੀਂ ਜਿਹੜੇ ਹੈਗੇ ਨੇ ਇਹਨਾਂ ਨੂੰ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਨ੍ਹਾਂ ਨੇ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਨਫੈਸ ਕੀਤਾ ਐਂਡ ਜਿਹੜੇ ਵਿਕਟਮ ਸੀ ਉਹਨਾਂ ਵੱਲੋਂ ਵੀ ਇਹਨਾਂ ਦੀ ਆਈਡੈਂਟੀਫਿਕੇਸ਼ਨ ਜਿਹੜੀ ਕਰ ਲਈ ਗਈ ਇਹਦੇ ਵਿੱਚ ਅਸੀਂ ਦੋ ਜਿਹੜੇ ਇਹਨਾਂ ਦੇ ਕ੍ਰਾਈਮ ਦੇ ਵਿੱਚ ਵਰਤੇ ਗਏ ਮੋਟਰਸਾਈਕਲਸ ਵੀ ਹੋਰ ਰਿਕਵਰ ਕੀਤੇ ਆ ਬਾਕੀ ਇਹਨਾਂ ਦੀ ਜਿਹੜੀ ਹੈਗੀ ਆ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਦਾ ਅੱਗੇ ਫਰਦਰ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾਏਗੀ ਤੇ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਜਿਹੜਾ ਦੋਸ਼ੀ ਇੱਕ ਦੋਸ਼ੀ ਸਾਜਨ ਹੈ ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ 19 ਸਾਲ ਉਮਰ ਹੈ ਇਹਦੇ ਉੱਪਰ ਚਾਰ ਮੁਕਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਨੇ ਤੇ ਪੰਜਵਾਂ ਇਹ ਜਿਹੜਾ ਹੋਣ ਵਾਲਾ ਹੈ ਹਿੰਨਿਸ ਕ੍ਰਾਈਮ ਦਾ ਜਿਹੜਾ ਰੇਪ ਦਾ ਮੁਕਦਮਾ ਹੈ ਜਿਹੜੇ ਚਾਰ ਮੁਕਦਮੇ ਸੀ ਇਹਨਾਂ ਦੇ ਵਿੱਚ ਚੋਰੀ ਦੇ ਮੁਕਰਮੇ ਜਿਹੜੇ ਹੈਗੇ ਨੇ ਇਹਨਾਂ ਦੇ ਚੋਰੀ ਦੇ ਆ ਇੱਕ ਮੁਕਦਮਾ ਇਸ ਦੇ ਉੱਪਰ ਐਨਡੀਪੀਐਸ ਦਾ ਦਾ ਇੱਕ ਇਸੇ ਤਰੀਕੇ ਨਾਲ ਹੀ ਜਿਹੜਾ ਹੈਗਾ ਇਹਨਾਂ ਤੇ ਇੱਕ ਹੋਰ ਚੋਰੀ ਦਾ ਤੇ ਲੜਾਈ ਝਗੜੇ ਦਾ ਵੀ ਇਹਨਾਂ ਤੇ ਮਕਦਮੇ ਹੈਗੇ ਨੇ ਇਹਦੀ ਉਮਰ ਦਾ 19 ਸਾਲ ਇੱਕ ਦੋਸ਼ੀ ਰੋਕੀ ਆ ਉਹਦੀ ਉਮਰ ਵੀ ਜਿਹੜੀ ਹੈਗੀ ਆ 19 ਸਾਲ ਉਹਦੇ ਉੱਪਰ ਰੇਲਵੇ ਪ੍ਰਾਪਰਟੀ ਦਾ ਜਿਹੜਾ ਹੈਗਾ ਕਿਉਂਕਿ ਚੋਰੀ ਦਾ ਕੰਮ ਕਰਦੇ ਆ ਇਹ ਤਾਰਾਂ ਵਗੈਰਾ ਮੋਟਰਾਂ ਦੇ ਟਰਾਂਸਫਾਰਮਰ ਪਰ ਉੱਥੋਂ ਚੱਕਦੇ ਨੇ ਜਾਂ ਤਾਰਾਂ ਕੱਟ ਲੈਣੀਆਂ ਸਕ੍ਰੈਪ ਚੋਰੀ ਕਰ ਲੈਣੀ ਰਾਤ ਨੂੰ ਜਾਂ ਰੇਲਵੇ ਸਟੇਸ਼ਨਾਂ ਤੋਂ ਚੋਰੀ ਕਰਨਾ ਜਿਹੜੇ ਲੋਹੇ ਦਾ ਕੰਮ ਚੋਰੀ ਕਰਦਾ ਤਾਂ ਇਹ ਸਾਰਾ ਕੰਮ ਕਰਦੇ ਸੀ ਇਸ ਦੇ ਉੱਪਰ ਜਿਹੜਾ ਰੋਕੀਏ ਦੇ ਉੱਪਰ ਵੀ ਤਿੰਨ ਮੁਕਦਮੇ ਦਰਜ ਹੋਣੇ ਪਏ ਗਏ ਨੇ ਇਹ ਜਿਹੜਾ ਹੈਗਾ ਸਾਜਨ ਨੇ 12 8 25 ਨੂੰ ਬੇਲ ਆਊਟ ਹੋਇਆ 12 ਅਗਸਤ 2025 ਨੂੰ ਇਹ ਮੁਕਦਮੇ ਦੇ ਵਿੱਚੋਂ ਕਪੂਰਥਲਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋਇਆ ਸੀ ਤਲਵੰਡੀ ਚੌਧਰੀਆਂ ਦਾ ਇੱਕ ਮੁਕਦਮਾ ਸੀ ਇਹਨਾਂ ਦੇ ਜ਼ਿਲ੍ਹਾ ਕਪੂਰਥਲੇ ਦਾ ਉਸ ਦੇ ਵਿੱਚ ਚੋਰੀ ਦਾ ਹੀ ਪਰਚਾ ਸੀ ਉਹਦੇ ਵਿੱਚੋਂ ਬਾਹਰ ਆਇਆ ਐਂਡ ਇਸੇ ਤਰੀਕੇ ਨਾਲ ਇਹਦਾ ਜਿਹੜਾ ਦੂਜਾ ਰੌਕੀ ਹੈਗਾ ਉਹ ਵੀ ਇਹਦਾ ਕੋਕਿਊਜ਼ ਦੀ ਹੈਗਾ ਉਸੇ ਮੁਕਦਮੇ ਤਲਵੰਡੀ ਚੌਧਰੀ ਵਾਲੇ ਮੁਕਦਮੇ ਚ ਕੋਕਿਊਜ਼ ਵੀ ਸੀ ਤਾਂ ਉਹਦੇ ਵਿੱਚ ਇਹ ਉਹ 8 ਜੁਲਾਈ ਨੂੰ ਉਹਦੀ ਬੇਲ ਹੋ ਗਈ ਸੀ 8 ਜੁਲਾਈ 2025 ਨੂੰ ਇਹ ਦੋਨੇ ਬੇਲ ਤੇ ਆਏ ਸੀ ਤੀਜਾ ਜਿਹੜਾ ਹੈਗਾ ਉਹਦੇ ਉੱਪਰ ਜਿਹੜਾ ਅਰਸ਼ਪ੍ਰੀਤ ਸਿੰਘ ਹੈ ਉਹਦੇ ਤੇ ਮੁਕਦਮਾ ਦਰਜਵਣਾ ਨਹੀਂ ਪਾਇਆ ਗਿਆ ਉਹਦੀ ਉਮਰ ਜਿਹੜੀ ਹੈਗੀ ਹੈ 18.5 ਸਾਲ ਏਜ ਹੈ ਉਹਦੀ ਐਂਡ ਜਿਹੜਾ ਇੱਕ ਸਾਨੂੰ ਦੋਸ਼ੀ ਜਿਹੜਾ ਵਾਂਟਡ ਹੈਗਾ ਉਹਦਾ ਨਾਮ ਰਾਜਨ ਹੈ ਜਿਹੜਾ ਰਾਜਨ ਹੈ ਉਹਦੀ ਉਮਰ ਵੀ 19 ਸਾਲ ਆ ਉਹ ਵੀ ਇਹਨਾਂ ਦੇ ਨਾਲ ਹੀ ਸੇਮ ਲੋ ਕੁਆਲਿਟੀ ਦੇ ਵਿੱਚ ਰਹਿਣ ਵਾਲਾ ਹੈ ਤਾਂ ਇਹ ਨਵੀਂ ਉਮਰ ਦੇ ਜਿਹੜੇ ਹੈਗੇ ਨੇ ਬਟ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਹ 2024 ਤੋਂ ਇਹਨਾਂ ਦੇ ਪਰਚੇ ਜਿਹੜੇ ਹੈਗੇ ਨੇ ਪਿਛਲੇ ਸਾਲ ਤੋਂ ਇਹ ਦੋਨਾਂ ਦੇ ਉੱਪਰ ਜਿਹੜੇ ਹੈਗੇ ਨੇ 24 ਤੇ 25 ਦੇ ਮੁਕਦਮੇ ਨੇ ਇਹਨਾਂ ਦੇ ਉੱਪਰ ਉਸ ਰਾਤ ਨੂੰ ਵੀ 23 ਦੇ 24 ਦੇ ਇੰਟਰਵਿਊਿੰਗ ਨਾਈਟ ਨੂੰ ਵੀ ਜਿਹੜੇ ਇਹ ਹੈਗੇ ਨੇ ਚੋਰੀ ਕਰਨ ਦੀ ਨੀयत ਨਾਲ ਉੱਤੇ ਮੋਟਰ ਦੇ ਉੱਪਰ ਜਾਂਦੇ ਨੇ ਕਿਉਂਕਿ ਇੱਕ ਬੇਬਾਦ ਏਰੀਏ ਦੇ ਵਿੱਚ ਜਿਹੜਾ ਹੈਗਾ ਆ ਜਿਹੜੀ ਇਹ ਜਗਾ ਹੈਗੀ ਸੀ ਬਟ ਜਦੋਂ ਇਹਨਾਂ ਨੇ ਜਾ ਕੇ ਉਥੇ ਦੇਖਿਆ ਕਿ ਉਸ ਜਗਾ ਦੇ ਉੱਪਰ ਦੋ ਲੇਡੀਆਂ ਹੈਗੀਆਂ ਨੇ ਤਾਂ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਹੈਗੀ ਆ ਖੋਟ ਆਈ ਤਾਂ ਇਹਨਾਂ ਨੇ ਉਥੇ ਜਿਹੜਾ ਇਹ سنگੀਨ ਜਿਹੜਾ ਹੈਗਾ ਗੈਂਗਰੇਪਤ ਜਿਹੇ ਅਪਰਾਧ ਨੂੰ ਜਾਣ ਦਿੱਤਾ ਕਰੋ ਇਹ ਚੋਰੀ ਕਰਨੀ ਨੀਤ ਨਾਲ ਹੀ ਨਿਕਲੇ ਸੀ ਬਟ ਉਥੇ ਜਿਹੜੇ ਹਾਲਾਤ ਇਹਨਾਂ ਨੇ ਦੇਖੇ ਕਿ ਇੱਥੇ ਕੋਈ ਹੈ ਨਹੀਂ ਆ ਤਾਂ ਇਹ ਜਿਹੜਾ ਹੈਗਾ ਵਾਰਦਾਤ ਨੂੰ ਉਥੇ ਇਹਨੂੰ ਘਟਰਾਣ ਨੂੰ ਅੰਜਾਮ ਦਿੱਤਾ ਗਿਆ ਜਿਹੜੀ ਇਹ ਬੜੀ ਇੱਕ ਸੈਂਸੇਸ਼ਨਲ ਜਿਹੜੀ ਘਟਨਾ ਹੈਗੀ ਸੀ ਸਰ ਇਹਦੇ ਵਿੱਚ ਜੁਆਈ ਦੇ ਛੋਟੇ-ਛচ্চਿਆਂ ਨੂੰ ਬਦੀ ਬਣਾ ਕੇ ਇਹਨਾਂ ਨੇ ਹਾਂਜੀ ਹਾਂਜੀ ਇਹਦਾ ਜਿਹੜਾ ਮੈਂ ਤੁਹਾਨੂੰ ਜੇ ਵੇ ਦੱਸਿਆ ਕਿ ਇਹਨਾਂ ਨੂੰ ਨਾ ਬੰਦੀ ਬਣਾ ਕੇ ਉੱਥੇ ਦੋ ਜਿਵੇਂ ਤਿੰਨ ਕਮਰੇ ਸੀ ਤਾਂ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਉਹਨਾਂ ਨੇ ਬੰਦ ਕਰ ਦਿੱਤਾ ਜਿਹੜੀ ਤੇ 35-36 ਸਾਲ ਦੀ ਲੇਡੀ ਹੈਗੀ ਆ ਅ ਜਿਹੜੀ ਹੈਗੇ ਵਿਕਟਮ ਹੈ ਇਹਨਾਂ ਕੋਲੇ ਜਿਵੇਂ ਰਾੜਾ ਵਗੈਰਾ ਸੀ ਦਾਤਰ ਰੌੜਾ ਉਹ ਹੈਗੇ ਸੀ ਇਹਨਾਂ ਕੋਲੇ ਜਿਹੜੀ ਤੁਸੀਂ ਲੜਕੀ ਦੇ ਵਿੱਚ ਜਾ ਗਉਣੀ ਸੰਦੇਸ਼ੀ ਕਿਸੇ ਕੋਗ ਮੈਜਿਕ ਹਾਂ ਜੀ ਉਹ ਮੈਰਿਡ ਹੈ ਤੇ ਉਹਦਾ ਮੈਂ 5 ਸਾਲ ਦਾ 5 ਮਹੀਨੇ ਦਾ ਬੱਚਾ ਹੈ ਜਿਹੜੇ ਉਹਦੀ ਮਦਰ ਹੈਗੀ ਆ ਇਹ ਲੜਕੀ ਦੇ ਜਿਹੜੇ ਭਰਾ ਦੇ ਦੋ ਹੋਰ ਬੱਚੇ ਸੀ ਉਹਨਾਂ ਨੂੰ ਉਹਨਾਂ ਨੇ ਕਮਰੇ 'ਚ ਬੰਦ ਕਰ ਦੇ ਜਿਹੜੇ 10 ਤੇ 11 ਸਾਲ ਦੇ ਸੀ ਤੇ ਪਲੱਸ ਇਹ ਲੜਕੀ ਜਿਹੜੀ ਹੈਗੀ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦਾ ਜਿਹੜਾ ਹਸਬੰਡ ਸੀ ਰਾਜੂ ਹੈ ਉਹਦਾ ਨਾਮ ਉਹਨੂੰ ਇਹਨਾਂ ਨੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਤਾਂ ਤਿੰਨ ਜਣਿਆਂ ਨੇ ਇੱਕ ਲੜੀ ਨਾਲ ਜਿਹੜੀ ਉਹਦੀ ਉਹ ਰਾਜੂ ਦੀ ਮਦਰ ਇਨ ਲਾ ਉਸੀ ਉਹਦੇ ਨਾਲ ਬਲਾਤਕਾਰ ਕੀਤਾ ਐਂਡ ਇੱਕ ਜਣੇ ਨੇ ਇੱਕ ਜਿਹੜੀ ਲੜਕੀ ਸੀ 19 ਸਾਲ ਦੀ ਉਹਦੇ ਨਾਲ ਇਹ ਪ੍ਰਵਾਸੀ ਫੈਮਲੀ ਹੈ ਨਾ ਇਹ ਪ੍ਰਵਾਸੀ ਨੇ ਪੂਰਨੀਆਂ ਜ਼ਿਲ੍ਹਾ ਹੈਗਾ ਬਿਹਾਰ ਦਾ ਜਿਹੜੇ ਉੱਥੋਂ ਦੇ ਰਹਿਣ ਵਾਲੇ ਨੇ ਜਿਹੜੇ ਵਿਕਟਮ ਨੇ ਸਾ ਉੱਥੇ ਰਹਿ ਰਹੇ ਸੀ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜਿੰਨਾਂ ਦੀ ਮੋਟਰ ਹੈਗੀ ਸੀ ਉਹਨਾਂ ਨੇ ਕਾ ਕੋਆਪਰੇਟ ਕੀਤਾ ਜਿਹੜੇ ਵਿਕਟਮ ਹੈਗੇ ਸੀ ਉਹਨਾਂ ਨੂੰ ਆਪਣੇ ਘਰ ਰੱਖਿਆ ਤੇ ਤਾਂ ਜੋ ਵਿਕਟਮ ਦੀ ਪ੍ਰੋਟੈਕਸ਼ਨ ਵੱਲ ਵੀ ਸਾਡਾ ਜਿਹੜਾ ਧਿਆਨ ਸੀ ਕਿ ਵਿਕਟਮ ਦੀ ਪ੍ਰੋਟੈਕਸ਼ਨ ਵੀ ਹੋਵੇ ਤੇ ਜਿਹੜੇ ਰੂਪੀਏ ਡਰੱਪ ਹੈ ਉਧਰ ਨਿਸ਼ਾ ਕਰਦੇ ਸੀ ਇਹ ਨਿਸ਼ਾ ਕਰਕੇ ਦੇਖੋ ਇਹਨਾਂ ਦੀ ਹੋਰ ਅਸੀਂ ਡਰਗ ਟੈਸਟ ਕਰਾਵਾਂਗੇ ਅੱਜ ਅਸੀਂ ਰੈਸਟ ਕੀਤਾ ਇਹਨਾਂ ਦਾ ਪੁਲਿਸ ਰਿਮਾਰਡ ਲਿਆ ਜਾਊਗਾ ਲੇਕਿਨ ਜਿਵੇਂ ਉਸ ਉਸ ਦਿਨ ਇਹਨਾਂ ਨੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ दारू ਵਗੈਰਾ ਦਾ ਸੇਵਨ ਕੀਤਾ ਉੱਥੇ ਬੈਠ ਕੇ ਤਾਂ ਇਹਨਾਂ ਦਾ ਅੱਜ ਪ੍ਰੋਪਰ ਅਸੀਂ ਮੈਡੀਕਲ ਵੀ ਕਰਵਾਵਾਂਗੇ ਡਰਗ ਟੈਸਟ ਵੀ ਕਰਾਵਾਂਗੇ ਤੇ ਕਿਉਂਕਿ ਹਲੇ ਮੋਡਲੀ ਸਟੇਜ ਤੇ ਸੀ ਤੇ ਇਹਦਾ ਤੁਹਾਨੂੰ ਜਿਹੜਾ ਹੈਗਾ ਅਪਡੇਟ ਅਪਡੇਟ ਕਰਨਾ ਬਹੁਤ ਜ਼ਰੂਰੀ ਹੈ